ਰਾਤ ਉੱਥੇ ਹੀ ਸੀਗੇ ਬੱਚੇ ਸਾਰੇ ਨਾ, ਉੱਥੇ ਫੋਰਟੀ ਦੇ ਵਿੱਚ ਸੀਗੇ ਭੱਲਾ ਜੀ ਪਰਸੋਂ ਤੋਂ, ਤੇ ਸਾਰੰਗ ਅਲਾਪ ਉੱਥੇ ਸੀਗੇ।
ਹੂੰ।
ਮੇਰੀ ਥੋੜ੍ਹੀ ਤਬੀਅਤ ਠੀਕ ਨਹੀਂ ਸੀ, ਮੈਂ ਵੀ ਜਾਣਾ ਸੀਗਾ ਰਾਤ ਉੱਤੇ, ਪਰ ਬੱਚੇ ਕਹਿੰਦੇ ਨਹੀਂ ਤੁਸੀਂ ਮੰਮਾ ਆਰਾਮ ਕਰੋ, ਮੇਰਾ ਥੋੜ੍ਹਾ ਬੀ ਪੀ ਅਪ ਸੀਗਾ।
ਹੂੰ।
ਫਿਰ ਸਾਰੰਗ ਤੇ ਅਲਾਪ ਉੱਥੇ ਸੀਗੇ, ਪੁਖਰਾਜ ਦੇ ਕੋਲ ਹੀ ਸੀਗੇ ਫੋਰਟੀਜ਼ ਦੇ ਵਿੱਚ ਉੱਥੇ।
ਹੂੰ।
ਤੇ ਫਿਰ ਉਹ ਵੈਂਟੀਲੇਟਰ ਤੇ ਦੱਸਿਆ ਸੀ ਉਹਨੇ, ਕਹਿੰਦੇ ਵੈਂਟੀਲੇਟਰ ਤੇ ਲਾਇਆ ਹੋਇਆ ਹੈ ਵੀ Brain hundred percent De.ad ਹੋ ਗਿਆ।
ਹੂੰ।
ਤੇ ਵੀ ਚੌਵੀ ਘੰਟਿਆਂ ਦੇ ਵਿੱਚ ਪਤਾ ਲੱਗੂਗਾ ਵੀ ਜੇ ਨਿਕਲ ਗਏ ਚੌਵੀ ਘੰਟੇ ਫਿਰ ਠੀਕ ਆ। ਤੇ ਕਾਫੀ ਰਾਤ ਨੂੰ ਵਾਪਸ ਆਏ ਫਿਰ ਬੱਚੇ, ਉਹਨਾਂ ਨੇ ਘ- ਘਰੇ ਭੇਜਤਾ ਸੀਗਾ ਸਾਰਿਆਂ ਨੂੰ ਫੋਰਟਿਸ ਵਾਲਿਆਂ ਨੇ ਵੀ ਤੁਸੀਂ ਜਾਓ ਘਰੇ, ਵੀ ਕਿਉਂਕਿ ਆਈ ਸੀ ਯੂ ਵਿੱਚ ਸੀਗੇ ਉਹ। ਸਾਰੇ ਘਰੇ ਆ ਗਏ ਤੇ ਸਵੇਰੇ ਛੇ ਵਜੇ ਫਿਰ ਉਹ ਏਦਾਂ ਪੂਰੇ ਹੋ ਗਏ।
ਮੈਮ, ਸਕਰੀਨ ਤੇ ਤੁਹਾਡੀ ਤੇ ਭੱਲਾ ਸਾਹਿਬ ਦੀ ਜੁਗਲਬੰਦੀ ਪੂਰੇ ਪੰਜਾਬ, ਦੇਸ਼, ਦੁਨੀਆ ਨੇ ਪਸੰਦ ਕੀਤੀ ਹੈ। ਤਾਂ ਇੱਕ ਸਾਥੀ ਕਲਾਕਾਰ ਦਾ ਇਸ ਤਰ੍ਹਾਂ ਚਲੇ ਜਾਣਾ ਕਿੰਨਾ ਵੱਡਾ ਘਾਟਾ ਹੈ?
ਹਾਂਜੀ ਹਾਂਜੀ। ਬਹੁਤ ਜ਼ਿਆਦਾ। ਉਹ ਸਾਡੇ ਪਰਿਵਾਰ ਦੇ
ਹੂੰ।
ਫੈਮਿਲੀ ਸਾਡੀ ਸੀਗੀ, ਸਾਡਾ ਪਰਿਵਾਰ ਸੀਗਾ ਸਾਡਾ ਬੱਚਿਆਂ ਦਾ, ਪੁਖਰਾਜ ਦਾ, ਇਹ ਬੱਚੇ ਆਪਸ ਵਿੱਚ ਬਚਪਨ ਸਾਰਾ ਇਹਨਾਂ ਦਾ ਇਕੱਠਿਆਂ ਨਿਕਲਿਆ।
ਹੂੰ। ਹੂੰ। ਹੂੰ।
ਭੱਲਾ ਜੀ ਦੇ ਨਾਲ, ਉਹਨਾਂ ਦੀ ਵਾਈਫ ਨਾਲ, ਸਰਦੂਲ ਸਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਆਪਸ ਸੀਗਾ ਪਿਆਰ।
ਹੂੰ।
ਅਸੀਂ ਟੂਰ ਬਹੁਤ ਕੀਤੇ ਨੇ ਬਾਹਰ ਇਕੱਠਿਆਂ ਨੇ ਕੰਟਰੀ ਦੇ ਵਿੱਚ।
ਹੂੰ।
ਤੇ ਬਾਕੀ ਭੱਲਾ ਜੀ ਦੇ ਨਾਲ ਫਿਲਮਾਂ ਕੀਤੀਆਂ ਨੇ। ਸਰਦੂਲ ਜੀ ਤੋਂ ਬਾਅਦ ਮੈਨੂੰ ਭੱਲਾ ਜੀ ਨੇ ਤੇ ਉਹਨਾਂ ਦੀ ਵਾਈਫ ਨੇ ਬਹੁਤ ਸਹਾਰਾ ਦਿੱਤਾ ਮੈਨੂੰ,
ਹੂੰ।
ਬੜਾ ਹੌਸਲਾ ਦੇ ਦੇ ਕੇ ਠਾਲਿਆ ਮੈਨੂੰ ਭੱਲਾ ਜੀ ਨੇ। ਫਿਰ ਹਾਂਜੀ, ਦੋ ਸਾਲ ਤੋਂ ਸੀ ਠੀਕ ਨਹੀਂ ਸੀਗੇ, ਦੋ ਸਾਲ ਤੋਂ ਬਿਮਾਰ ਸੀਗੇ ਉਹ ਕਾਫੀ।
ਪਰ ਅੱਜ ਖੁਦ ਹੀ ਚਲੇ ਗਏ ਹੋ ਇਸ ਸੰਸਾਰ ਤੋਂ। ਹੂੰ।
ਹਾਂਜੀ ਹਾਂਜੀ।
ਮੈਮ, ਕੋਈ ਯਾਦ ਹੈ ਜੋ ਭੱਲਾ ਸਾਹਿਬ ਦੀ ਬਹੁਤ ਯਾਦ ਰਹਿਣ ਵਾਲੀ ਹੈ, ਨਹੀਂ ਭੁੱਲਣ ਵਾਲੀ ਹੈ?
ਉਹਨਾਂ ਦੀਆਂ ਬਸ ਇਹੀ ਸੀਗਾ ਕਿ ਉਹ ਹਮੇਸ਼ਾ ਖੁਸ਼ ਰਹਿੰਦੇ ਸੀ। ਮੈਂ ਉਹਨਾਂ ਨੂੰ ਕਦੇ ਗੁੱਸੇ 'ਚ ਕਦੇ ਉਦਾਸ ਨਹੀਂ ਦੇਖਿਆ। ਜੇ ਜਿੱਦਾਂ ਦੀ ਮਰਜ਼ੀ ਸਿਚੁਏਸ਼ਨ ਚੱਲਦੀ ਹੋਵੇ ਉਹਨਾਂ ਦੇ ਅੰਦਰ ਜਾਂ ਕਿਤੇ ਵੀ, ਉਹ ਹਮੇਸ਼ਾ ਸੈੱਟ ਤੇ ਜਾਂ ਉੱਦਾਂ ਉਹਨਾਂ ਨੇ ਬਸ ਫਨੀ ਮੂਡ 'ਚ ਰਹਿੰਦੇ ਸੀ ਹਮੇਸ਼ਾ।
ਹੂੰ। ਹੂੰ। ਹੂੰ।
ਉਹਨਾਂ ਨੇ ਸਾਰਿਆਂ ਨੂੰ ਹਸਾਈ ਜਾਣਾ, ਖੁਸ਼ ਕਰੀ ਜਾਣਾ ਗੱਲਾਂ, ਏਦਾਂ ਦਾ ਮੂਡ ਰੱਖਦੇ ਸੀ ਹਮੇਸ਼ਾ ਹੀ ਖੁਸ਼ੀ ਖੁਸ਼ੀ ਵਾਲਾ।
ਹੂੰ। ਹੂੰ। ਤੁਹਾਡੀ ਮੁਲਾਕਾਤ ਕਦੋਂ ਹੋਈ ਸੀਗੀ ਹੁਣ ਭੱਲਾ ਸਾਹਿਬ ਨਾਲ?
ਹੁਣ ਕ- ਕਾਫੀ ਦੇਰ ਹੋ ਗਈ ਸੀ, ਮੈਂ ਦੋ ਤਿੰਨ ਵਾਰੀ ਜਾਣ ਦੀ ਕੋਸ਼ਿਸ਼ ਕੀਤੀ ਸੀਗੀ। ਫਿਰ ਉਹਨਾਂ ਦੀ ਵਾਈਫ ਨੇ ਮੈਨੂੰ ਦੱਸਿਆ, ਮਿੰਨੀ ਹੋਰਾਂ ਨੇ, ਕਹਿੰਦੇ ਵੀ ਉਹਨਾਂ ਵੀ ਥੋੜ੍ਹਾ ਜਿਹਾ ਅਹ, ਜ਼ਿਆਦਾ ਕੰਡੀਸ਼ਨ ਜਿਹੀ ਖਰਾਬ ਹੋ ਜਾਂਦੀ ਉਹਨਾਂ ਦੀ, ਫਿਰ ਉਹ ਵੀ ਮਿਲਦੇ ਨਹੀਂ ਹੈਗੇ ਕਿਉਂਕਿ ਇਨਫੈਕਸ਼ਨ ਦਾ ਡਰ ਸੀਗਾ।
ਹੂੰ। ਹੂੰ।
ਤੇ ਦੋ ਤਿੰਨ ਵਾਰੀ ਜਾਣ ਦੀ ਕੋਸ਼ਿਸ਼ ਕੀਤੀ, ਬੱਚੇ ਜਾਂਦੇ ਸੀਗੇ ਪਰ ਉਹ ਉੱਥੇ ਪੁਖਰਾਜ ਨੂੰ ਮਿਲ ਕੇ ਆ ਜਾਂਦੇ ਸੀਗੇ, ਉਹਨਾਂ ਰੂਮ 'ਚ ਨਹੀਂ ਜਾਂਦੇ ਕਿਉਂਕਿ ਫਿਰ ਥੋੜ੍ਹਾ ਜਿਹਾ ਇਨਫੈਕਸ਼ਨ ਦਾ ਡਰ ਰਹਿਣ ਕਰਕੇ ਉਹ ਪਰਹੇਜ਼ ਬਹੁਤ ਰੱਖਦੇ ਸੀਗੇ।
ਹੂੰ।
ਫਿਰ ਸਾਨੂੰ ਇਹ ਸੀਗਾ ਵੀ ਨਹੀਂ ਉਹ ਠੀਕ ਰਹਿਣੇ ਚਾਹੀਦੇ ਆ, ਵੀ ਕੋਈ ਗੱਲ ਨਹੀਂ, ਸਾਨੂੰ ਹਾਲ ਚਾਲ ਉਹਨਾਂ ਦੀ ਤੋਂ ਪਰ ਪੁਖਰਾਜ ਤੋਂ ਚਲੋ ਪਤਾ ਲੱਗ ਜਾਂਦਾ ਹੈ ਵੀ ਸਾਰਾ, ਤੇ ਵੀ ਵੀ ਜੇ ਕਿਸੇ ਇਨਫੈਕਸ਼ਨ ਵੱਧਦੀ ਹੈ ਤਾਂ ਵੀ ਨਹੀਂ ਜਾਣਾ ਚਾਹੀਦਾ ਸਾਨੂੰ, ਤੇ ਕੰਡੀਸ਼ਨ ਇੱਦਾਂ ਦੀ ਸੀਗੀ।
ਅ, ਹੂੰ। ਅੱਛਾ ਮੈਮ, ਲਾਸਟ ਹੀ ਸਵਾਲ ਹੈ ਮੇਰਾ, ਭੱਲਾ ਸਾਹਿਬ ਦੀ ਕਾਮੇਡੀ ਤੇ ਅਦਾਕਾਰੀ ਜਿੰਨੀ ਤੁਸੀਂ ਨੇੜਿਓਂ ਵੇਖੀ ਹੈ ਕਿਸੇ ਨੇ ਨਹੀਂ ਦੇਖੀ, ਲੱਗਦਾ ਕੋਈ ਉਸ ਤਰ੍ਹਾਂ ਦੀ ਅਦਾਕਾਰੀ ਦੁਬਾਰਾ ਹੋ ਸਕਦੀ ਹੈ ਜਾਂ ਉਹ ਅਮਿੱਟ ਯਾਦਾਂ ਉਹ ਛੱਡ ਕੇ ਗਏ ਨੇ?
ਨਹੀਂ, ਉਹ ਯਾਦਾਂ ਜਿਹੜੀਆਂ ਜੋ ਇੱਕ ਇਨਸਾਨ ਆ ਕੇ ਇੱਕ ਛਾਪ ਛੱਡਦਾ ਨਾ, ਉਹ ਦੂਜਾ ਨਹੀਂ ਕੋਈ ਆ ਸਕਦਾ, ਉਹਨੂੰ ਬੀਟ ਨਹੀਂ ਕੋਈ ਕਰ ਸਕਦਾ। ਕੋਈ ਹੋਰ ਬਥੇਰੇ ਲੋਕ ਆਉਣਗੇ, ਆਪਣੇ ਆਪਣਾ ਕੰਮ ਕਰਨਗੇ, ਪਰ ਭੱਲਾ ਜੀ ਨੂੰ ਕੋਈ ਬੀਟ ਨਹੀਂ ਕਰ ਸਕਦਾ।
ਹੂੰ। ਹੂੰ। ਠੀਕ ਹੈ ਮੈਮ, thank you ਜੀ, ਸ਼ੁਕਰੀਆ।
ਓਕੇ ਓਕੇ ਜੀ, ਓਕੇ।